ਕੁੰਕਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰੂ ਸੁਗਰੁਗ ਪਿਆ ਜਾ ਸੁਖ ਤਾ ਮਨ ਹੋਈ ਤੋਂ ਕਰਤਾ ਕਰਨਾ ਮੈਂ ਨਾਹੀ ਜਾਹੋਂ ਖਰੀ ਨਾ ਹੋਈ ਬਲਹਾਰੀ ਗੁਦਰਤਵਸਿਆ ਤੇਰਾ ਅੰਤਨ ਜਾਇ ਲਖਿਆ ਰਹਾਉ ਜਾਤਮੈ ਜੋ ਜੋਤਮੈ ਜਤ ਤਾਕਲਕਲ ਪਰਪੂਰ ਰਹਾ ਤੂੰ ਸੱਚਾ ਸਾਇ ਸੁਤਸਵਾਲਿਓ ਜਿਨ ਕੇ ਤਿਸੋਂ ਪਾਰ ਪਿਆ ਓਹ ਨਾਨਕ ਕਰਤੇ ਕਿਆ ਬਾਤਾਂ ਜੋ ਕੁਛ ਕਰਨਾ ਸੋ ਕਰ ਰਹਿਆ ਸੋਦਰ ਰਾਗਾਸਾ ਮਹੱਲਾ ਪਹਿਲਾ ਏਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਅਜਤੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨਿਕ ਸੰਖਾ ਕਿਤੇ ਤੇਰੇ ਵਵਨ ਹਾਰੇ ਇਤੇ ਤੇਰੇ ਰਗ ਪਰੇ ਸੋ ਕਹੀਐ ਕੇਤੇ ਤੇਰੇ ਗਾਵਣ ਹਾਰੇ ਗਾਵਣ ਤੂੰ ਨੋ ਪਉਣ ਪਾਣੀ ਬਸੰਤਰ ਗਾਵੈ ਰਾਜਾ ਧਰਮ ਦਵਾਰੇ ਗਾਵਣ ਤੂੰ ਨੋ ਚਿਤ ਗੁਪਤ ਲਖ ਜਾਨਣਾ ਲਖ ਲਖ ਧਰਮ ਵਿਚਾਰੇ ਗਾਵਣ ਤੂੰ ਐਸਰ ਬ੍ਰਹਮਾ ਦੇਵੇ ਸੋਨ ਤੇ ਰਿਸਦਾ ਸਵਾਰੇ ਗਾਵਣ ਤੂੰ ਤੁਦ ਨੋ ਇੰਦਰ ਅੰਦਰ ਆਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੂੰ ਸਸਮਾਦੀ ਅੰਦਰ ਗਾਵਣ ਤਨੁ ਸਾਦੇ ਬਿਠਾਰੇ ਗਾਵਣ ਤਨੁ ਜਤੇ ਸਤੇ ਸੰਤੋਖੀ ਗਾਵਣ ਤਨੁ ਵੀਰ ਕਰਾਰੇ ਗਾਵਣ ਤਨੁ ਪੰਡਤ ਪੜਨ ਰਖੀ ਸਰਹੂਜ ਗਵੇਦਾ ਨਾਲੇ ਗਾਵਣ ਤਨੁ ਮੋਹਣ ਯਮਨ ਮੋਹਣ ਸੁਰਗ ਮਛ ਪਿਆਲੇ ਗਾਵਣ ਤੁਰਤ ਨੁ ਪਾਇ ਤੇਰੇ ਅਠਸਰ ਤੀਰਥ ਨਾਲੇ ਗਾਵਣ ਤਨੁ ਜੋਧ ਮਹਾਬਲ ਸੂਰਾ ਗਾਵਣ ਤਨੁ ਖਾਣੀ ਚਾਰੇ ਗਾਵਣ ਤਨੁ ਖੰਡ ਮੰਡਲ ਬ੍ਰਹਮੰਡਾ ਕਰ ਕਰ ਕੇ ਤੇਰੇ ਧਾਰੇ ਸੇਤ ਦਿਨ ਗਾਵਣ ਜੋਤਿ ਤੇ ਪਾਵਣ ਰਤਿ ਤੇਰੇ ਭਗਤ ਰਸਾ ਲੇ ਹੋਰ ਕਿਤ ਦਿਨ ਗਾਵਣ ਸੇ ਮੈ ਚਤਨ ਆਵਣ ਨਾਨਕ ਵਿਚਾਰੇ ਸੋ ਇਸ ਸਦਾ ਸਤਿ ਸਾਹਿਬ ਸੱਚਾ ਸੱਚੇ ਨਾ ਇਹ ਪੀਉ ਸਿ ਜੈਨ ਜਸ ਰਤਨ ਢਿਨਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਨਸੀ ਮਾਇਆ ਜਿਨੋ ਪਾਈ ਕਰ ਕਰ ਦੇਖੇ ਕਿ ਤਾਪਣਾ ਜੋਤਿ ਸਦੀ ਵਡਿਆਈ ਜੋਤਿ ਸਪਾਵੈ ਸੋਇ ਕਰਸੀ ਰੁਕਮ ਨ ਕਰ ਨਾ ਜਾਈ ਸੋ ਪਾਤਸ਼ਾਹ ਸਤਿ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੁਣ ਵਡਾ ਕ ਸਬ ਕੋ ਏ ਕਿਉੜ ਵਡਾ ਡੀਠਾ ਹੋਏ ਕਿਮਤ ਪਾਇ ਨ ਕਹਿਆ ਜਾਏ ਕਹਨੇ ਬਲ ਤਰੇ ਸਮਾਏ ਵਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣ ਗਹਿਰਾ ਕੋਇ ਨ ਜਾਣ ਤਿਰ ਕਿਤਕ ਕਿਉੜ ਚੀਰ ਰਹਾਉ ਸਭ ਸੁਰਤਿ ਮਲ ਸੁਰਤਿ ਕੁਮਾਈ ਸਭ ਕੀਮਤ ਮਲ ਕੀਮਤ ਪਾਈ ਗਿਆਨੀ ਤਿਆਨ ਗੁਰ ਗੁਰ ਹਾਈ ਕਹ ਨਾ ਜਾਈ ਤੇਰੀ ਤਲ ਵਡਿਆਈ ਸਭ ਸਤ ਸਭ ਤਬ ਸਭ ਚੰਗਿਆਈਆਂ ਸਦਾ ਪਰਖਾਂ ਕਿਆ ਵਡਿਆਈਆਂ ਤੁਧਵਣ ਸਿ ਤਿਕ ਨਾ ਪਾਇਆ ਕਰ ਮਿਰ ਲੈਣ ਠਾਕ ਰਹਾਇਆ ਅੱਖਣ ਵਾਲਾ ਕਿਆ ਵਿਚਾਰ ਸਿਵ ਤੇ ਪ੍ਰੇ ਤੇਰੇ ਪੰਡਹਾਰਾ ਜਿਸ ਤੋਂ ਦਿੱਸੈ ਕਾ ਚਾਰ ਨਾਨਕ ਸੱਚ ਸਵਰਨ ਹਰ ਆਸਾ ਮਹੱਲਾ ਪਹਿਲਾ ਆਖਾਂ ਜਿਵੇਂ ਵਿਸਰੈ ਮਰ ਜਾ ਆਖਣ ਓ ਕਾ ਸਚਨਾ ਸਚ ਨਾਮ ਕੀ ਲਾਗ ਬੁਖਤ ਭੁਖ ਖ ਘੈ ਚਲੀਏ ਧੂਖ ਸੋਕ ਵਿਸਰੈ ਮੇਰੀ ਮਾਇ ਸੱਚਾ ਸਭ ਸੱਚ ਨਹਿ ਰਹੋ ਸਚ ਨਾਮ ਕੀ ਤਲ ਵਡਿਆ ਅਗਤ ਕੀ ਕੀਮਤ ਨਹਿ ਪਾਈ ਜਿਸ ਮਿਲਖ ਆਖਣ ਪਾਏ ਵਡਨ ਹੋਵੇ ਕੋਟ ਨਾ ਜਾਏ ਨਾ ਹੋ ਮਰਨ ਹੋਵੇ ਸੋਗ ਸੰਦਰ ਰਹਿਨ ਚੁੱਕ ਭੋਗ ਗੁਣ ਏ ਔਰ ਨਾਹੀ ਕੋਇ ਨਾ ਕੋ ਅਨਕੋ ਹੋਇ ਜੇੜ ਆਪੋ ਤੇਵੜ ਤੇਰੀ ਦਾਤ ਜਨਨ ਕਰਕੇ ਕੀਤੀ ਰਾਤ ਖਸ ਸੰਸਾਰ ਤੇ ਕਮ ਜਾਤ ਨਨਕ ਨਾਮੈ ਬਾਜ ਸੁਨਾਤ ਰਾਗ ਗੁਜਰੀ ਮਹਲਾ 4 ਹਰ ਕੇ ਜਨ ਸਤ ਗੁਰ ਸਤ ਪੁਰਖੋਂ ਬਿਨਿ ਕਰੋ ਗੁਰ ਪਾਸ ਹਮ ਕੇਰੇ ਕਰਮ ਸਤਿਗੁਰ ਸਰਣਾਇ ਕਰ ਦਿਆ ਨਾਮ ਪ੍ਰਗਾਸ ਮੇਰੇ ਮਿਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰ pran ਸਿਖਾਈ ਹਰ ਕੀਰਤ ਹਮ ਰਹੀ ਰਸ ਰਹਾਉ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਰਤ ਸਰਦਾ ਹਰ ਪਿਆਸ ਹਰ ਹਰ ਨਾਮ ਲੈ ਤ੍ਰਿਪਤਾ ਸੰਗਤ ਸੰਗਤ ਗੁਣ ਪ੍ਰਗਾਸ ਜਿਨ ਹਰ ਰਸ ਨਾਮ ਨ ਪਾਇਆ ਤੇ ਭਾਗ ਜੰਪਾਸ ਜੋ ਸਤਿਗੁਰ ਸਰਣ ਸੰਗਤ ਨੇ ਆਏ ਤਰਕ ਜਿਵੇ ਤਰਕ ਜਿਵਾ ਸਭ ਜਨ ਹਰਿ ਜਨ ਸਤਿਗੁਰ ਸੰਗਤ ਪਾਈ ਤੰਤੁਰ ਮਸਤਿਕ ਲਿਖਿਆ ਲਖਾਸ ਤਨ ਤਨ ਸਾਸੰਗ ਜਿ ਤਰਸ ਪਾਇ ਮਨ ਨਾਨਕ ਪ੍ਰਗਾਸ ਰਾਗ ਗਰੀ ਮਹੱਲਾ ਪੰਜਵਾ ਕਾਹੇ ਰੇ ਮਨ ਜਿਤ ਵੈ ਉਦਮ ਜਾਰ ਹਰਿ ਜੀਉ ਪਰਿਆ ਸਭੁ ਤਰਮ ਜਨ ਤੁ ਪਾਇ ਕਾਹ ਕਰਿ ਜਗ ਕਗ ਕਰਤਰਿਆ ਮੇਰੇ ਮਾਦੋ ਜੀ ਸਾਸੰਗਤਿ ਮਲੇ ਸੋ ਤਰਿਆ ਗੁਰ ਪ੍ਰਸਾਦਿ ਪਰੰਪਰ ਪਾਇਆ ਸੋ ਕੇ ਕਸ਼ਟ ਹਰਿਆ ਰਹਾਉ ਜਨਨ ਪਿਤਾ ਲੋਕ ਸਤਿ ਬਣਤਾ ਕੋਇ ਨ ਕਿਛੁ ਕੀ ਤਰਿਆ ਸਰਸ ਰਜ ਕ ਸੁਬਾਹੀ ਠਾਕੁਰ ਕਾਹੇ ਮਨ ਪੋ ਕਰਿ ਆਉ ਡੇਉ ਡਾਵੈ ਸਕੋ ਸਾਥ ਸੁਪਾਛ ਬਚਰੇ ਚਰਿਆ ਤਿਨ ਕਮਨ ਖਲਾਵੇ ਕਮਨ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਦਾਨ ਪਸਾਰਤ ਸਿਧਾਨ ਠਾਕ ਪ੍ਰਕਰਤ ਲਪਰਿਆ ਜਨ ਨਾਨਕ ਬਲ ਬਲ ਸਤ ਬਲ ਜਾਈ ਅਤਰਾ ਤਨ ਪਰ ਵਰਿਆ ਰਾਗਾ ਸਮਹਲਾ ਚੁੱਥਾ ਸੋ ਪਰਖੇ ਓੰਕਾਰ ਸਤ ਗੁਰ ਪ੍ਰਸਾਦ ਸੋ ਪਰਖ ਨਰਨਜਣਾ ਹਰ ਪ੍ਰਖ ਨਰਨਜਣਾ ਹਰਗਮਗਮ ਆਪਾਰਾ ਸਭ ਤਿਆਵ ਸਭ ਤਿਆਵ ਤੁਦ ਜੀ ਹਰ ਸੱਚੇ ਸਿਰਜਨ ਹਾਰ ਸਭ ਜੇ ਤੁਮਾਰੇ ਜੀ ਤੁੰਗਿਆਂ ਕਾ ਦਤਾਰ ਹਰ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਾ ਨਾਨਕ ਜੰਤ ਵਿਚਾਰਾ ਤੂੰ ਕਟਕਟ ਅੰਤਰ ਸਰਬ ਨਿਰੰਤਰ ਜੀ ਹਰੇ ਕੋਪਰਕ ਸਮਾਣਾ ਇੱਕ ਦਾਤ ਇੱਕ ਭਖਾਰੀ ਜਿਸਬ ਤੇਰੇ ਚੋ ਜਿ ਵਿਡਾਣਾ ਤੂੰ ਆਪੇ ਦਤਾ ਆਪੇ ਭੁਗਤਾ ਜਿਹਾ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਅਖ ਵਿਖਾਣਾ ਜੋ ਸੇਵ ਜੋ ਸੇਵ ਤੁਧ ਜਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇਹ ਜੰਗੁ ਮੈਂ ਸੁਖ ਵਾਸੀ ਸੇਮੁਗਤ ਸੇਮੁਗਤ ਪੈ ਜਨ ਹਰਿ ਤਿਆ ਆਜਿ ਤਨ ਟੋਟੇ ਜਮ ਕੇ ਫਾਸੀ ਜਿਨਰਪੋ ਜਨ ਹਰ ਨਰਪੋ ਤਿਆ ਆਜਿ ਤਨ ਕਾ ਪੋਸ ਬਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀਤੇ ਹਰ ਹਰੂਪ ਸਮਾਸੀ ਸੈਤਨ ਸੈਤਨ ਜਨ ਹਰਤੇ ਆਇਆ ਜੀ ਤਿਰ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੀ ਭਗਤ ਸਲਾਣ ਤੁਝਨ ਕਨੈ ਕਨੰਤਾ ਤੇਰੇ ਅਨਕ ਤਿਰਨ ਕਰ ਹਰ ਪੂਜਾ ਜੀ ਤਬਤਾਪੈ ਜਪੈ ਬੇਅੰਤ ਤیرے ਨੇਕ تیرੇ ਨਿਕੜੇ ਬਸ ਮਿਰ ਸਾਸਤ ਜੀ ਕਰ ਕੇ ਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਪੁਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂੰ ਆਦਿ ਪੁਰਖ ਪਰਮਪੁਰ ਕਰਤਾ ਜੇ ਤੋ ਜੇਵੜਾ ਵਰਨ ਕੋਈ ਤੂੰ ਜੁਗ ਜੁਗ ਇਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿਤਲ ਕਰਤਾ ਸੋਈ ਤਉ ਦੇ ਆਪੇ ਪਾਵੈ ਸੋ ਵਿਰਤੈ ਜੀ ਤੂੰ ਆਪੇ ਕਰਹਿ ਸੋ ਹੋਇ ਤਿਆਪੇ ਸ੍ਰਿਸ਼ਟ ਸੋ ਪਾਈ ਜੀ ਤੁਹਦੇ ਆਪੇ ਸਰਸਬ ਗੁਜਨਾਨ ਗੁਣ ਗਾਵੇ ਕਰਤੇ ਕੇ ਜੀਜੋ ਸਭ ਸੇ ਕਾਜ ਨੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸਾਂ ਹਾਂ ਜੋ ਤੋਂ ਪਾਵੈ ਸੋਇ ਥਿਸੀ ਜੋ ਤੂੰ ਦੇਹ ਸੋਇ ਹਉ ਪਾਈ ਰਹਾਓ ਸਭ ਤੇਰੀ ਤੂੰ ਸਭ ਨੇ ਤਿਆਆ ਜਿਸਨੂੰ ਕਿਰਪਾ ਕਰਹਿ ਤਿਨਾ ਮਰਤਨ ਪਾਇਆ ਗੁਰਮੁਖ ਲਾਦਾ ਮਨੁ ਮੁਖ ਗਵਾਇ ਤੁਦਾ ਬਛੋੜਿਆ ਆਪੇ ਮਿਲਾਇ ਤੂੰ ਦਰਿਆ ਉਹ ਸਭ ਤੁਝ ਹੀ ਮਾਹ ਹੈ ਤੁਝ ਬਿਨ ਦੂਜਾ ਕੋਈ ਨਾ ਹੈ ਜੀ ਦੰਸਬ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲਾ ਜਿਸਨੋਂ ਤੂੰ ਜਾਣ ਆਇ ਹੈ ਸੋ ਜਨ ਜਾਣੈ ਸੋ ਜਨ ਜਾਣ ਹਰ ਗੁਣ ਸਦੇ ਆਖ ਵਖਾਣੈ ਜਿਨ ਹਟ ਸੇ ਵੇਤਨ ਸੁਪਾਇਆ ਸਹਿ ਜੀ ਅਰਨਾਮ ਸਮਾਇਆ ਤੂੰ ਆਪੇ ਕਰਤ ਤਿਰ ਕਿਆ ਸਭ ਹੋਇ ਤੋ ਤੇ ਬਿਨ ਦੂਜਾ ਵਰ ਨ ਕੋਏ ਤੂੰ ਕਰ ਕਰ ਵੇਖ ਜਾਣ ਸੋਏ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਸਤ ਸਰਵੜੇ ਪਿਲੇ ਨਿਵਾਸ ਆਪਾਣਿ ਭੌਗਤ ਨਹਿ ਕਿਉ ਪੰਕਜ ਮੋ ਪਗ ਨਹਿ ਚਾਲੈ ਹਮ ਦੇਖਾਂ ਤਾ ਡੂਪੀਐ ਲੈ ਮਨੇ ਇਕਨ ਚਿਤ ਸਮੂੜ ਮਨਾ ਹਰਿ ਵਿਸਰਤਿ ਤੇਰੇ ਗੁਣ ਗੱਲਿਆ ਰਹਾਉ ਨਾ ਹੋ ਜਤੀ ਸਤੀ ਨਹਿ ਪੜਿਆ ਮੂਰਖ ਮੁਗਧ ਜਨ ਪਿਆ ਪਰਨਵਤ ਨਾਨਕ ਤਨ ਕੀ ਸਰਨਾ ਜਿਨ ਤੋਂ ਨਾਹੀ ਵਿਸਰਿਆ ਆਸਾ ਮਹਲਾ 5 ਭਈ ਪ੍ਰਪਤ ਮਨੁਕ ਦੇਹੁਰਿਆ ਗੋਬਿੰਦ ਮਿਲਨੇ ਕੀ ਤੇਰੀ ਬਰੀਆ ਅਵਰ ਕਾਜ تیر ਕੀਤਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰਨ ਜਾਮ ਲਾਗ ਪਵਜਲ ਤਰਨ ਕੈ ਜਨ ਮਿਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨ ਕਮਾਇ ਸੇਵਾ ਸਾਧਨ ਜਨ ਹਰ ਰਾਇ ਕਹੋ ਨਾਨਕ ਅਮਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮਾ ੴ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਆਤ ਸੇ ਦਸਮੇ ਕਬਜ ਬਾਜ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋ ਜਿਤ ਕੇ ਇਛਾ ਤਬ ਚਰਨਨ ਰਹਿ ਮਾਰਾ ਅਪਨਾ ਜਾਣ ਕਰੋ ਪ੍ਰਤਪਾਰਾ ਹਮਰੇ ਦ੍ਰਿਸ਼ਟ ਸਭੈ ਤੁਮ ਕਾ ਵਾਪਹਾ ਦੇ ਮੋਹਿ ਬਚਾਵੋ ਸੁਖ ਵਿਸਾ ਮੋਰੋ ਪਰਿਵਾਰ ਸੇਵਕ ਸਿਖ ਸਭੈ ਕਰਤਾ ਰਾਮ ਮੋਰਚਾ ਨਜ ਕਰਦੇ ਕਰਿਐ ਸਬਰ ਨਕਵਾ ਸੰਗਰੀਏ ਪੂਰਨ ਹੋਏ ਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਈ ਵਰਨ ਤਿਹਾਂ ਚੋਬਰ ਚਾਹੂੰ ਸੁਤਮ ਤੇ ਪਾਉ ਸੇਵਕ ਸਿਕ ਮਾਰੇ ਤਾਰੀਏ ਚੁੰਟੂ ਸਤਰ ਹਮਾਰੇ ਮਾਰੀ ਹੈ ਆਪਹਾਦ ਮੁਝ ਬਰੀਏ ਮਰਨ ਕਾਲ ਕਾ ਤਰਾਸਨ ਬਰੀਏ ਹੂ ਜੋ ਸਦਾ ਹਮਾਰੇ ਪਛਾ ਸ੍ਰਿਸ਼ਟ ਜੋ ਕਰਿਓ ਰੱਛਾ ਰਾਖ ਲਿਓ ਮੋ ਰਾਖਣ ਹਾਰੇ ਸਭ ਸੰਤ ਸਹਾਈ ਪਿਆਰੇ ਦਿਨ ਬੰਦ ਸਟਨ ਕੇ ਹੰਤਾ ਤੁਮਹ ਪਰ ਚਤੁਰ ਦਸ ਕੰਤਾ ਕਾਲ ਪਏ ਬ੍ਰਹਮਾ ਬਖਤਰ ਕਾਲ ਪਏ ਸਿਵ ਜੋ ਬਖਤਰ ਕਾਲ ਪਏ ਕਰਿ ਵਿਸਨ ਪ੍ਰਕਾਸ਼ ਸ ਸਕਲ ਕਾਲ ਕ ਕੀਤਮਸਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਆਹ ਹਮਾਰਾ ਨਵਨਕਾਲ ਸਮਜਗਤ ਬਨਾਇਓ ਦੇਵ ਦਾਤ ਜਿਸਨ ਪਜਾਇਓ ਆਦੰਤੇ ਕੈ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ ਕਟ-ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦਿਸਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਕੇ ਕੀ ਪੀਰ ਪਛਾਣੈ ਕਟ-ਕਟ ਕੇ ਪਟ ਪਟ ਕੀ ਜਾਣੈ ਜਬੂਤ ਕਰਖ ਕਰਾ ਕਰਤਾਰ ਪਰਜਾ ਤਰਤ ਤਬ ਦੇਹ ਅਪਰ ਜਬ ਆਕਰਖ ਕਰਤੇ ਹੋਂ ਕਬ ਹੂੰ ਤਮੈ ਮਿਲਤ ਦੇਹ ਤਰ ਸਭ ਹੂੰ ਜੀਤੇ ਬਦਨ ਸਿਠ ਸਭ ਧਾਰ ਆਪ ਆਪਣੀ ਬੂਜ ਉਚਾਰ ਤਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਬਕਾ ਨਰਲੰਭ ਆਦ ਅਨਿਲ ਨਾਦ ਸੰਬ ਤਾਕਾ ਮੂੜ ਚਾਰਤ ਫੇਦਾ ਜਾ ਕੋ ਭੇਵ ਨ ਭਾਵਤ ਬਿਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸਿਵ ਨਰੰਕਾਰ ਕਾ ਛਿਣਤ ਨਹਿ ਪਿਵ ਆਪ ਆਪਨੇ ਬੁੱਧ ਹੈ ਜੇਤੇ ਭਰਨਤ ਪਿਨ ਪਿਨ ਤੂੰ ਹੈ ਤੇਤੇ ਤੁਮਰਾ ਲਖਨ ਜੈ ਪਸਾਰਾ ਕੈਵਸ ਜਾਪ ਪਰਥਮ ਸੰਸਾਰਾ ਇਕਾ ਰੂਪ ਹਨੂਪ ਸੁਰੂਪਾ ਰੰਗ ਪਿਉ ਰਾਵ ਕਹਿ ਪੂਪਾ ਅੰਡਜ ਜੇ ਰਜ ਸੇ ਤਜ ਕੀ ਨਹਿ ਉਤਪਜ ਖਾਨ ਬਹੁ ਰਚ ਦਿਨੇ ਕਹਾਂ ਫੂਲ ਰਾਜਾ ਬੈਠਾ ਕਮ ਸੰਮਟ ਪਿਆ ਸ਼ੰਕਰ ਇਕੱਠਾ ਸਗਰੇ ਸੱਡ ਦਿਖਾਏ ਚੰਪਵ ਆਦ ਜੁਗਾੜ ਸ੍ਰੋਪ ਸਿਯੰਬਵ ਅਵਰ ਅਚਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁਸ਼ਟ ਜਿਤ ਉਠਵ ਤੁਤ ਪਤਾ ਸਕਲ ਮਲੇਸ਼ ਕਰੋ ਰਨ ਕਹਤਾ ਜੇ ਸਤੁਤ ਸਰਨੀ ਪਰੇ ਤਨ ਕੈ ਦੁਸ਼ਟ ਦੁਖ ਤਾ ਹਮਾਰੇ ਪੁਖ ਜਵਨ ਪਗ ਪਰੇ ਤਿਹਾਰੇ ਤਨ ਕੈ ਤੁਮ ਸੰਕਟ ਸਭ ਟਾਰੇ ਜੋ ਕਲੁਕ ਬਾਰ ਤੇ ਆਏ ਹੈ ਤਾਂ ਕੇ ਕਾਲ ਨੇ ਆਏ ਹੈ ਰਚਾਇ ਤੈ ਸਭ ਕਲਾ ਦੁਸ਼ਟ ਰਟੈਂਤ ਤਕਲਾ ਕਿਰਪਾ ਦੁਸ਼ਟ ਤਨ ਜਾਨ ਹਰ ਹੋ ਤਾਕੇ ਤਾ ਤਨ ਕਮੈ ਹਰਿ ਹੋ ਰਿੱਧ ਸਦ ਕਰਮੋ ਸਭ ਹੋਈ ਦੁਸ਼ਟ ਸਸਕ ਨ ਕੋਈ ਇੱਕ ਬਾੜ ਜਤ ਮੈਂ ਸੰਭਾਰ ਆਕਾਲ ਫਾਸ ਤਾ ਹੀ ਉਬਾਰਾ ਜੇ ਨਰ ਨਾਮ ਤੇ ਹਾਰੂ ਕਹਾ ਦਾਰ ਦੁਸ਼ਟ ਦੁਖ ਤੇ ਰਹਾ ਖੜ ਕੇ ਤਮ ਸਰਨ ਤੇ ਹਾਰੇ ਆਪ ਹਾਂਦ ਲਿਵ ਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਹੋ ਵਿਚਾਈ ਸਵਈਆ ਪਾਏ ਗਹਿ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨੀ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਨਿਕ ਹਮ ਤੇ ਇਕ ਨ ਮੰਨਿਓ ਸਿਮਰ ਸਾਤਰ ਬੇਦ ਸਬੈ ਬੋ ਪੇਦ ਕਮ ਇਕ ਨ ਜਾਣਿਓ ਸਿਰਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਹਿ ਬਖਨ ਦੁਹਿਰਾ ਸਗਲ ਦਵਾਰ ਕੋ ਛਾੜ ਕੇ ਗਹਿ ਤੁਹਾਰ ਦਵਾਰ ਬਾਹੇ ਗਹੇ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀ ਜਨੰਦ ਕੋੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਹਿ ਸੇਤੀ ਮਨੁ ਜਿਆਂ ਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈਆ ਸ਼ਬਦ ਹੋਤਾ ਗਾਓ ਹਰੀ ਕੇ ਰਹਾ ਮਨ ਜਿ ਨਿਵਸਾਇਆ ਕਹ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੇ ਕਰੁ ਕਰਿ ਤੇਰ ਕਾੜ ਸਭ ਸਵਾਰ ਨਾ ਸਬਨਾਗ ਲਾ ਸਮਰਥ ਸੁਆਮੀ ਸੋ ਕਿਉ ਮਨ ਵਿਸਾਰੇ ਕਹ ਨਾਨਕ ਮਨ ਮੇਰੇ ਸਦਾਰ ਹੋ ਹਰਿ ਨਾਲੇ ਸੱਚੇ ਸਾਹਿਬ ਕਿਆ ਨਹੀਂ ਕਰ ਤੇ ਰ ਘਰ ਤਾ ਤੇਰੇ ਸਭ ਕਿਛਹ ਜਿਸ ਦੇਹ ਸੁਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸੇ ਆਵਾਜੇ ਸ਼ਬਦ ਕਹਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇ ਰ ਸੱਚਾ ਨਾਮ ਮੇਰਾ ਅਧਾਰੋ ਸੱਚਾ ਨਾਮ ਧਰ ਮੇਰਾ ਇਨ ਭੁੱਖਾਂ ਸਭ ਗਵਾਈਆਂ ਕਰ ਸ਼ਾਸਕ ਮਨ ਆਵਸਿਆ ਜਿਨੇਛਾਂ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰਵਟ ਹਉ ਜਿਸ ਦੀਆਂ ਵਡਿਆਈਆਂ ਕਹਿ ਨਾਨਕ ਸੁਣੋ ਸੰਤ ਸਭ ਤਰੋ ਪਿਆਰੋ ਸੱਚਾ ਨਾਮ ਮੇਰਾ ਧਾਰੋ ਵਾਜ ਪੰਚ ਸਬਦ ਤ ਕਰਸ ਪਗੈ ਕਰਸ ਪਗ ਸਬਦ ਵਾਜ ਕਲਾ ਜਿਤ ਕਰਤਾਰਿਆ ਆਜ ਤੂ ਤੂ ਦਵਸ ਕੇਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਜਨ ਕੋ ਸੇ ਨਾਮ ਹਰਿ ਕ ਲਾਗੇ ਕਹ ਨਾਨਕ ਤਸ ਕੋਵਾ ਤਤ ਕਰ ਅਨਹਦ ਵਾ ਜਨੰਤ ਸੁਨੋ ਵੱਡੇ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੇ ਸੱਚੇ ਬਾਣੀ ਸੰਤ ਸਾਜਣ ਪੈ ਸਰਸੇ ਪੂਰੇ ਗੁਰ ਤੇ ਣਾਂ ਸੁਣ ਤੇ ਪੁਨੀਤ ਕਹਤ ਪਵਿੱਤ ਸਤਿਗੁਰਿਆ ਪਰ ਪੂਰੇ ਮਨਵੰਤ ਨਾਨਕ ਗੁਰ ਚਰਨ ਲਾਗੇ ਵਾਜ ਅਨਹਦ ਤੂ ਰਿਮਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤਨ ਵਸਤੂ ਪਈਓ ਸਾਸੰਤੋਕ ਵਿਚਾਰ ਅੰਮ੍ਰਿਤ ਨਾਮ ਠਕੁਰ ਕਾ ਪਈਓ ਜਿਸ ਕਾ ਸਭ ਸਰਦਾਰੂ ਜੇ ਕੋ ਖਾਵੇ ਜੇ ਕੋ ਪੁੰਚ ਤਸ ਕਾ ਹੋਇਉ ਦਾਰੂ ਇਹ ਹਿਤ ਜੀ ਨਾ ਜਾਏ ਨਿਤ ਨਿਤ ਰਕਰ ਤਾਰੂ ਸਭ ਸੰਸਾਰ ਚਰਨ ਲਗਤ ਰਿਐ ਸਬ ਨਾਨਕ ਬ੍ਰਹਮ ਪ੍ਰਸਾਰੂ ਸ਼ਲੋਕ ਮਹੱਲਾ 5 ਤੀਰਾ ਕੀਤਾ ਜਤੁ ਨਾਹੀ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪ੍ਰਯੋਇ ਤਰਸ ਪਿਆ ਮਹਿਰਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਦੇਵਾ ਤਨ ਮਨ થી ਵਹਿ ਹਰਿਆ ਪੌੜੀ ਤਿਥੈ ਤੂੰ ਸਮਰਥ ਲਿਥਕ ਵੇ ਨਾਹੇ ਉਤੈ ਤੇਰੀ ਰਖ ਅਗਨੀ ਉਧਰ ਮਾਹੇ ਸੁਣ ਕ ਜਮਕ ਦੂਤ ਨਾਇ ਤਰੈ ਛਡ ਜਾਹੇ ਪਾਉ ਜਲ ਵਿਖੰਸ ਗਾਓ ਗੁਰ ਸਰ ਦੇ ਪਾਰ ਪਾਹੇ ਜਨ ਕੋ ਲਗੀ ਪਿਆਸ ਅੰਮ੍ਰਿਤ ਸਹੀ ਖਾਏ ਕਲਮੇ ਹੋਪਨ ਗੁਣ ਗੋਵਿੰਦ ਗਾਏ ਸਭ ਸਰ ਨੂੰ ਕਿਰਪਾਲ ਸੰਮਲੇ ਸਾਇ ਸਾਇ ਬਿਰਤਾ ਕੋਈ ਨ ਜਾਏ ਜੇ ਆਵੇ ਤੁਧ ਆਹੇ ਸਲੋਕ ਮਹਲਾ 5 ਅੰਤਰ ਗੁਰ ਆਦਣਾ ਜਹਿਵਾ ਜਪ ਗੁਰ ਨਾਮ ਨਿਤ ਰੇ ਸਤ ਗੁਰ ਪੇਖਣਾ ਸਰਵਣੇ ਸੁਨਣਾ ਗੁਰਨਾ ਸਤ ਗੁਰ ਸੇ ਤਿਰਤ ਆ ਦਰਗਹ ਭਈ ਠਾ ਕਹੋ ਨਾਨਕ ਕਿਰਪਾ ਕਰੇ ਜਿਸ ਨੇ ਵਥ ਦੇ ਜਗ ਮੈਂ ਤੁਮ ਕਾਢੀ ਹੈ ਵਿਰਲੇ ਕੀ ਕੀ ਮਹਲਾ ਪੰਜ ਵਾ ਰਖੇ ਰਖਣ ਹਾਰ ਆਪ ਵਰਯਨ ਗੁਰ ਕੀ ਪੈਰੀਂ ਪਾਏ ਕਾਜ ਸਵਾਰਯਨ ਹੋਵਾ ਆਪ ਦਿਆਲ ਮਨ ਹੋ ਨ ਵਿਸਾਰਿਯਨ ਸਾਜਨਾ ਕ ਸੰਗ ਭਵਜਲ ਤਾਰਿਯਨ ਸਾਖਤ ਨਿੰਦਕ ਦੁਸ਼ਟ ਖਿਨ ਮਾਹੀ ਵਿਧਾਰਿਯਨ ਤੇ ਸਾਹਿਬ ਕੀ ਟੇਕ ਨਾਨਕ ਮਨ ਮਾਹੀ ਜਿਸ ਮਰਤ ਸੁਖ ਹੋਵੇ ਸਗਲੇ ਦੁਖ ਜਾਹੀ ਤੇ ਸਾਹਿਬ ਕੀ ਟੇਕ ਨਾਨਕ ਮਨ ਮਾਹੇ ਜਿਸਨਰਤ ਸੁਖ ਹੋਏ ਸਗਲੇ ਦੁਖ ਜਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ